ਮੈਂ ਅਮਰਜੀਤ ਸਿੰਘ ਕਲਸੀ, ਪ੍ਰਧਾਨ ਸੇਵਾ ਦਲ ਕਾਂਗਰਸ ਕਮੇਟੀ ਬਲਾਕ ਬੰਗਾ। ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਇਹ ਤਿਉਹਾਰ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾਣਾ ਚਾਹੀਦਾ ਹੈ, ਜੋ ਕਿ ਪਟਾਕਿਆਂ ਤੋਂ ਬਚਾ ਕੇ ਇਹ ਗਰੀਨ ਦੀਵਾਲੀ ਮਨਾਈ ਜਾਵੇ। ਬਾਕੀ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਇਹ ਸਾਡਾ ਬਹਿਰਾਮ ਦੇ ਵਿੱਚ ਸੌਰਵ ਕਲਸੀ ਫਰਨੀਚਰ ਹਾਊਸ ਹੈ। ਅਸੀਂ ਇੱਥੇ ਕਾਫੀ ਭਾਰੀ ਛੋਟ ਦੇ ਉੱਤੇ ਫਰਨੀਚਰ ਵੀ ਤਿਉਹਾਰਾਂ ਦੇ ਸਮੇਂ ਵਿੱਚ ਲੋਕਾਂ ਨੂੰ ਸਸਤਾ ਮੁਹੱਈਆ ਕਰਾਉਂਦੇ ਹਾਂ। ਜੈ ਹਿੰਦ ਜੀ, ਧੰਨਵਾਦ।